ਸਿਆਸਤ 'ਚ ਮਿਲੀ ਘੱਗਰ ਦੀ ਮਾਰ ਇਸ ਨੂੰ, ਲਾਰੇ ਲੱਪਿਆਂ ਦੀ ਨਾ ਕੋਈ ਘਾਟ ਇਸ ਨੂੰ। ਤੁਰੇ ਫਿਰਦੇ ਨੇ ਸਾਰੇ ਡਫਲੀ ਵਜਾਉਂਦੇ, ਪ੍ਰਸ਼ਾਸਨ ਤਾਂ ਰੱਖਿਆ ਡਰਨ ਤੇ ਡਰਾਉਣ ਨੂੰ, ਹੜ੍ਹਨ ਤੇ ਹੜ੍ਹਾਉਣ ਨੂੰ ਤਾਂ ਪਿੰਡ ਰੱਖਿਆ, ਸਰਾਲਾ ਹੈੱਡ ਰੱਖਿਆ ਫੋਟੋਆਂ ਖਿਚਾਉਣ ਨੂੰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਪੁਆਧੀ ਪੰਜਾਬ। ਗੱਲਬਾਤ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਘੱਗਰ ਦਰਿਆ ਦੀ ਗੱਲ ਕਰ ਰਹੇ ਹਾਂ ਜਾਂ ਫਿਰ ਪੰਜਾਬ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਹਾਲਾਤ ਬਣੇ ਨੇ, ਤੁਹਾਡੇ ਸਭ ਦੇ ਸਾਹਮਣੇ ਨੇ। ਪਰ ਜਿਸ ਤਰ੍ਹਾਂ ਹੁਣ ਘੱਗਰ ਦਰਿਆ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਰਾਜਨੀਤੀ ਹੁੰਦੀ ਆ ਰਹੀ ਹੈ, ਜਾਂ ਫਿਰ ਲਾਰਿਆਂ ਦੀ ਗੱਲ ਕਰ ਲਈਏ, ਵਾਅਦਿਆਂ ਦੀ ਗੱਲ ਕਰ ਲਈਏ, ਜਦੋਂ ਪ੍ਰਕਾਸ਼ ਸਿੰਘ ਬਾਦਲ ਘਨੌਰ ਵਿਖੇ ਆਏ ਸੀ ਤਾਂ ਉਹਨਾਂ ਨੇ ਘਨੌਰ ਨੂੰ ਹੜ੍ਹ ਮੁਕਤ ਹਲਕਾ ਬਣਾਉਣ ਦਾ ਵੀ ਦਾਅਵਾ ਕੀਤਾ ਸੀ, ਵਾਅਦਾ ਕੀਤਾ ਸੀ, ਲੋਕਾਂ ਨੂੰ ਭਰੋਸਾ ਵੀ ਦਵਾਇਆ ਸੀ। ਇਸੇ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਜਦੋਂ ਸਰਕਾਰ ਸੀ 2004 ਦੇ ਵਿੱਚ, ਜਦੋਂ ਇੱਥੇ ਲਾਛੜੂ ਖੁਰਦ ਪਿੰਡ ਦੇ ਵਿੱਚ ਪਹੁੰਚੇ ਸਨ, ਲੋਕਾਂ ਨੂੰ ਜਿੱਥੇ ਰਾਸ਼ਨ ਦੇ ਡੱਬੇ ਵੰਡ ਰਹੇ ਸੀ, ਤਾਂ ਉਹਨਾਂ ਦੇ ਵੱਲੋਂ ਵੀ ਭਰੋਸਾ ਦਵਾਇਆ ਗਿਆ ਸੀ। ਤੇ ਜਦੋਂ ਜਗਜੀਤ ਸਿੰਘ ਰੰਧਾਵਾ ਮੰਤਰੀ ਸੀ, ਜਦੋਂ ਉਹ ਇੱਥੇ ਹੜ੍ਹਾਂ ਦੌਰਾਨ ਆਏ ਸੀ ਤਾਂ ਉਹਨਾਂ ਨੇ ਵੀ ਗੱਲ ਕਹੀ ਸੀ ਕਿ ਮੈਂ ਕੇਂਦਰ ਦੇ ਕੋਲ ਜਾ ਕੇ ਜਿਹੜੇ ਮਸਲੇ ਦਾ ਹੱਲ ਹੈ ਉਹ ਕਢਵਾਵਾਂਗਾ। ਮੁੱਖ ਮੰਤਰੀ ਉਦੋਂ ਜਿਹੜੇ ਤਤਕਾਲੀ ਕੈਪਟਨ ਅਮਰਿੰਦਰ ਸਿੰਘ ਸੀ, ਤਾਂ ਉਹਨਾਂ ਨੇ ਵੀ ਗੱਲ ਕਹੀ ਸੀ, ਅਸੀਂ ਕੇਂਦਰ ਦੇ ਕੋਲ ਜਾ ਕੇ ਇਸ ਮਸਲੇ ਦਾ ਹੱਲ ਕੱਢਾਂਗੇ ਕਿਤੇ ਨਾ ਕਿਤੇ। ਪਰ ਲੰਬੇ ਸਮੇਂ ਤੋਂ ਅਨੇਕਾਂ ਲੀਡਰਾਂ ਦੇ ਵੱਲੋਂ ਸਰਕਾਰਾਂ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਰਾਜਨੀਤੀ ਹੁੰਦੀ ਰਹੀ ਹੈ। ਇਹ ਸੁਭਾਵਿਕ ਹੈ ਕਿ ਹੁਣ 2027 ਦੀ ਰਾਜਨੀਤੀ ਦੇ ਵਿੱਚ ਹੜ੍ਹਾਂ ਦੀ ਮਾਰ ਦਾ, ਖਾਸ ਤੌਰ ਦੇ ਉੱਤੇ ਘਨੌਰ ਨੂੰ ਹੜ੍ਹ ਮੁਕਤ ਕਰਨ ਦਾ ਜਿਹੜਾ ਮੁੱਦਾ, ਉਹ ਹੁਣ ਗਰਮਾਵੇਗਾ ਜ਼ਰੂਰ। ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਲਗਾਤਾਰ ਇਸ ਦੇ ਉੱਤੇ ਸਿਆਸੀ ਬਿਆਨਬਾਜ਼ੀ ਜਾਂ ਫਿਰ ਹੋਰ ਗੱਲਬਾਤ ਚੱਲ ਰਹੀ ਹੈ, ਜੇਕਰ ਦੇਖਿਆ ਜਾਵੇ ਤਾਂ ਅੱਜ ਸਥਿਤੀ ਕੀ ਹੈ? ਕਿਉਂਕਿ ਜਿਸ ਤਰ੍ਹਾਂ ਘਨੌਰ ਹਲਕੇ ਦੇ ਵਿੱਚ ਇਕੱਲਾ ਘੱਗਰ ਦਰਿਆ ਦਾ ਮਸਲਾ ਨਹੀਂ ਹੈਗਾ, ਕਿਉਂਕਿ ਇਸ ਦੇ ਨਾਲ 25 ਦਰਿਆ ਦੀ ਗੱਲ ਕਰ ਲਈਏ, SYL ਦੀ ਗੱਲ ਕਰ ਲਈਏ, ਜਾਂ ਫਿਰ ਜਿਹੜੀ ਨਰਵਾਣਾ ਬ੍ਰਾਂਚ ਹੈ ਜਾਂ ਨਹਿਰ ਹੈ ਜਿਹੜੀ, ਉਹ ਵੀ ਮੇਨ ਮਸਲਾ ਹੈ। ਕਿਉਂਕਿ ਦੇਖੋ, ਮਾਜਰੀ ਫਕੀਰਾਂ ਪਿੰਡ ਜਿਹੜਾ ਘਨੌਰ ਹਲਕੇ ਦੇ ਵਿੱਚ ਹੈ ਤੇ ਦੂਜੇ ਪਾਸੇ ਲਾਛੜੂ ਖੁਰਦ ਹੈ। ਲੰਬੇ ਸਮੇਂ ਤੋਂ 1998 ਤੋਂ ਪਹਿਲਾਂ ਤੋਂ ਉਹ ਸਰਕਾਰਾਂ ਨੂੰ ਲਗਾਤਾਰ ਇਹੀ ਮਸਲੇ ਦੇ ਉੱਤੇ ਗੱਲ ਕਰ ਰਹੇ ਹੈ ਕਿ ਸਾਡੇ ਪਿੰਡ ਦੇ ਵਿੱਚ ਦੋ ਸਾਈਫਨ ਜਿਹੜੇ ਨੇ ਉਹ ਓਪਨ ਬਣਾਏ ਜਾਣ, ਤਾਂ ਕਿ ਜਿਹੜਾ ਨਰਵਾਣਾ ਨਹਿਰ ਹੈ ਜਿਹੜੀ, ਜਿਹੜਾ ਹਰਿਆਣਾ ਦੇ ਵਿੱਚ ਪਾਣੀ ਜਾ ਰਿਹਾ, ਉੱਥੇ ਡਾਫ ਲੱਗ ਜਾਂਦੀ ਹੈ, ਤਾਂ ਕਿ ਜਿਹੜਾ ਉੱਥੇ ਜੇਕਰ ਉਹ ਬਣ ਜਾਣਗੇ ਤਾਂ ਪਾਣੀ ਦੀ ਨਿਕਾਸੀ ਅੱਗੇ ਲਗਾਤਾਰ ਹੋਵੇਗੀ, ਤਾਂ ਪਿਛਲੇ ਪਿੰਡ ਹੜ੍ਹਾਂ ਤੋਂ ਇੰਨੇ ਪ੍ਰਭਾਵਿਤ ਨਹੀਂ ਹੋਣਗੇ। ਕਿਉਂਕਿ ਇਹਨਾਂ ਪਿੰਡਾਂ ਦੇ ਵਿਚਕਾਰ ਇੱਕ ਪਾਸੇ ਘੱਗਰ ਆ ਗਈ, ਦੂਜੇ ਪਾਸੇ 25 ਦਰਿਆ ਆ ਗਿਆ ਤੇ ਇਹ ਅੱਗੇ ਨਹਿਰ ਦੀ ਆੜ ਆ ਜਾਂਦੀ ਹੈ। ਤਾਂ ਇਸੇ ਤਰ੍ਹਾਂ SYL ਵੀ ਫਿਰ ਭਰ ਕੇ ਆ ਜਾਂਦੀ ਹੈ, ਜਿਸ ਦਾ ਨੁਕਸਾਨ ਕਰਦੀ ਹੈ। ਤਾਂ ਕਿਤੇ ਨਾ ਕਿਤੇ ਇਹਦੇ ਕਰਕੇ ਵੱਡੀ ਮਾਰ ਹੈ ਜਿਹੜੀ ਘਨੌਰ ਹਲਕੇ ਦੇ ਵਿੱਚ ਇਸ ਨੂੰ ਲੈ ਕੇ ਹੋ ਰਹੀ ਹੈ। ਭਾਵੇਂ ਹੋਰ ਵੀ ਕੁਝ ਡਰੇਨਾਂ ਜ਼ਰੂਰ ਨੇ, ਪਰ ਵੱਡੀ ਮਾਰ ਇਹਨਾਂ ਤੋਂ ਹੋ ਰਹੀ ਹੈ। ਇਹਨਾਂ ਦੇ ਵਿੱਚ ਜਦੋਂ ਪਾਣੀ ਓਵਰ ਹੋ ਜਾਂਦਾ ਤਾਂ ਡਰੇਨਾਂ ਦੇ ਵਿੱਚ ਪਾਣੀ ਆ ਜਾਂਦਾ ਹੈ, ਉਹਨਾਂ ਦੇ ਰਾਹੀਂ ਬਾਹਰ ਹੋਰ ਖੇਤਾਂ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ। ਪਰ ਅੱਜ ਤੱਕ, ਹੁਣ ਤੱਕ ਜੇਕਰ 2023 ਦੀ ਗੱਲ ਕਰੀਏ, 2023 ਦੇ ਵਿੱਚ ਵੀ ਜਿਹੜੀ ਕਮੇਟੀ ਬਣਾਈ ਗਈ ਸੀ ਘੱਗਰ ਦੇ ਮੁੱਦੇ ਦੇ ਉੱਤੇ, ਪਰ ਉਸ ਦਾ ਕੋਈ ਜਿਹੜਾ ਠੋਸ ਕੋਈ ਹੱਲ ਨਹੀਂ ਹੋ ਸਕਿਆ। ਨਾ ਹੀ ਉਸ ਨੂੰ ਲੈ ਕੇ ਜਿਸ ਤਰ੍ਹਾਂ ਗੱਲਾਂ ਬਾਤਾਂ ਹੋਈਆਂ, ਭਾਵੇਂ ਇੱਕ ਦੋ ਮੀਟਿੰਗਾਂ ਵੀ ਜ਼ਰੂਰ ਹੋਈਆਂ। ਉਹਦੇ ਵਿੱਚ ਪਹਿਲਾਂ 17 ਮੈਂਬਰ ਜਿਹੜੀ ਸੀ ਉਹ ਕਮੇਟੀ ਬਣਾਈ ਗਈ ਸੀ 2023 ਦੇ ਵਿੱਚ, ਤੇ ਅੱਗੇ ਜਾ ਕੇ ਉਸ ਨੂੰ ਕੁਝ ਮੀਟਿੰਗਾਂ ਉਹਨਾਂ ਦੀ ਕੀਤੀਆਂ ਗਈਆਂ। ਮੀਟਿੰਗਾਂ ਦੇ ਬਾਬਤ ਵੀ ਜੇਕਰ ਦੇਖਿਆ ਜਾਵੇ ਤਾਂ ਇੰਨਾ ਕੁਝ ਕੋਈ ਹੱਲ ਨਹੀਂ ਹੋਇਆ। ਭਾਵੇਂ ਜਿਹੜੇ ਉਦੋਂ ਡੀਸੀ ਸੀ ਆਪਣੇ ਪਟਿਆਲਾ, ਉਹਨਾਂ ਨੂੰ ਵੀ ਮੰਗ ਪੱਤਰ ਦਿੱਤੇ ਗਏ, ਜਾਂ ਫਿਰ ਮੰਤਰੀ ਸਾਹਿਬ ਆਪਣੇ ਖੇਤੀਬਾੜੀ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੂੰ ਵੀ ਜਿਹੜੀ ਇੱਥੇ ਇਲਾਕਾ ਦੀ ਜਿਹੜੀ ਘੱਗਰ ਦਰਿਆ ਦੀ ਕਮੇਟੀ ਬਣੀ ਸੀ, ਉਹਨਾਂ ਦੇ ਵੱਲੋਂ ਮੰਗ ਪੱਤਰ ਦਿੱਤੇ ਗਏ ਸੀ। ਇਸੇ ਤਰ੍ਹਾਂ ਡਾਕਟਰ ਬਲਬੀਰ ਸਿੰਘ ਜਿਹੜੇ ਮੰਤਰੀ ਨੇ, ਉਹ ਵੀ ਘਨੌਰ ਦੇ ਵਿੱਚ ਪਹੁੰਚੇ ਸੀ ਤਾਂ ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਸੀ। ਇਸ ਤੋਂ ਪਹਿਲਾਂ ਜਦੋਂ ਪ੍ਰਕਾਸ਼ ਸਿੰਘ ਬਾਦਲ ਸੀ ਜਾਂ ਫਿਰ ਕੈਪਟਨ ਅਮਰਿੰਦਰ ਸਿੰਘ ਸੀ, ਉਹਨਾਂ ਦੇ ਜਿਹੜੇ ਅਧਿਕਾਰੀ ਸੀ ਮੌਜੂਦਾ, ਉਸ ਵਕਤ ਵੀ ਮੰਗ ਪੱਤਰ ਦਿੱਤੇ ਗਏ ਸੀ, ਪਰ ਮਸਲਾ ਜਿਉਂ ਦਾ ਤਿਉਂ ਉਸੇ ਤਰ੍ਹਾਂ ਹੀ ਲਟਕਦਾ ਆ ਰਿਹਾ। ਪਰ ਇਸ ਦੇ ਵਿੱਚ ਅਸਲ ਦੇ ਵਿੱਚ ਹੱਲ ਕੀ ਹੈ? ਕਿਉਂਕਿ ਇਹ ਕਹਿ ਦੇਣਾ ਸੌਖਾ ਹੈ ਕਿ ਜਦੋਂ ਸੱਤਾ ਦੇ ਵਿੱਚ ਹੁੰਦੇ ਆ ਤਾਂ ਵਿਰੋਧੀ ਕਹਿ ਦਿੰਦੇ ਵੀ ਹੱਲ ਨਹੀਂ ਕਰਦੇ। ਜਿਹੜੇ ਸੱਤਾ ਦੇ ਵਿੱਚ ਜਦੋਂ ਵਿਰੋਧ ਦੇ ਵਿੱਚ ਆ ਜਾਂਦੇ ਆ ਤਾਂ ਫਿਰ ਉਹ ਦੂਜੇ ਘੇਰਦੇ ਨੇ। ਇਹੀ ਚੱਲਦਾ ਆ ਰਿਹਾ। ਜਦੋਂ ਆਪਾਂ ਘਨੌਰ ਹਲਕੇ ਦੀ ਗੱਲ ਕਰੀਏ ਨਾ, ਹੁਣ ਜੇਕਰ ਆਪਾਂ ਸਫਾਈ ਦੀ ਵੀ ਗੱਲ ਕਰ ਲਈਏ, ਸਫਾਈ ਸਿਰਫ ਜੇ ਕਰੋਗੇ ਤਾਂ ਤੁਸੀਂ ਪੰਜਾਬ ਦੇ ਖੇਤਰ 'ਚ ਕਰ ਸਕਦੇ ਹੋ। ਜਦੋਂ ਡੇਰਾਬੱਸੀ ਹਲਕੇ ਤੋਂ ਰਾਜਪੁਰਾ ਦੇ ਵਿੱਚ ਐਂਟਰ ਹੁੰਦੀ ਹੈ ਤਾਂ ਘਨੌਰ ਦੇ ਵਿੱਚ ਐਂਟਰ ਹੁੰਦੀ ਹੈ, ਤਾਂ ਸ਼ੰਭੂ ਬਾਰਡਰ ਤੋਂ ਪਿੱਛੇ ਦੋ ਥਾਵਾਂ ਦੇ ਉੱਤੇ, ਡਡਿਆਣਾ ਦੇ ਨਜ਼ਦੀਕ ਗੱਲ ਕਰ ਲਈਏ ਤਾਂ ਉਹ ਹਰਿਆਣੇ ਦੇ ਵਿੱਚ ਚਲੀ ਜਾਂਦੀ ਹੈ ਕੁਝ ਮਤਲਬ ਕਿਲੋਮੀਟਰ। ਉਸ ਤੋਂ ਬਾਅਦ ਫਿਰ ਪੰਜਾਬ ਦੇ ਵਿੱਚ ਆ ਜਾਂਦੀ ਹੈ, ਜਿਹੜਾ ਘੱਗਰ ਦਰਿਆ ਹੈ, ਘੱਗਰ ਨਦੀ ਹੈ। ਉਸ ਤੋਂ ਬਾਅਦ ਅੱਗੇ ਜਾ ਕੇ ਰਾਜਗੜ੍ਹ ਵਾਲੇ ਪਾਸੇ ਦੇ ਵਿੱਚ ਜਾ ਕੇ ਫਿਰ ਕੁਝ ਹਿੱਸਾ ਜਿਹੜਾ ਘੱਗਰ ਦੇ ਵਿੱਚ ਆ ਜਾਂਦਾ ਹੈ। ਜਦੋਂ ਸ਼ੰਭੂ ਬਾਰਡਰ ਆਉਂਦਾ ਹੈ ਤਾਂ ਘੱਗਰ ਪੰਜਾਬ ਵਾਲੇ ਪਾਸੇ ਦੇ ਵਿੱਚ ਹੁੰਦੀ ਹੈ। ਜਦੋਂ ਸ਼ੰਭੂ ਬਾਰਡਰ ਤੋਂ ਅੱਗੇ ਜਿਹੜਾ ਰੇਲਵੇ ਵਾਲਾ ਪੁਲ ਹੈ ਘੱਗਰ ਦੇ ਉੱਤੇ, ਜਦੋਂ ਉੱਥੇ ਆਪਾਂ ਦੇਖੀਏ ਤਾਂ ਘੱਗਰ ਦਾ ਜਿਹੜਾ ਉੱਤੇ ਜਿਹੜਾ ਪੁਲ ਹੈ ਰੇਲਵੇ ਦਾ, ਤਾਂ ਉਹਦਾ ਇੱਕ ਪਾਸਾ ਪੰਜਾਬ ਦੇ ਵਿੱਚ ਹੈ, ਦੂਜਾ ਪਾਸਾ ਉਹਦਾ ਹਰਿਆਣੇ ਦੇ ਵਿੱਚ। ਅੱਗੇ ਕਈ ਕਿਲੋਮੀਟਰ ਜਾ ਕੇ ਸੰਜਰਪੁਰ ਦੇ ਉੱਤੋਂ ਦੀ ਘੁੰਮ ਕੇ, ਨਿਜ਼ਾਮਪੁਰ ਦੀ ਹੋ ਕੇ ਹਰਿਆਣੇ ਦੇ ਵਿੱਚ ਜਿਹੜਾ ਉੱਥੋਂ ਦੀ ਹੋ ਕੇ ਜਿਹੜੀ ਘੱਗਰ ਹੈ, ਉਹ ਫਿਰ ਪੰਜਾਬ ਦੇ ਵਿੱਚ ਨਨਹੇੜੀ ਵਾਲੇ ਪਾਸੇ, ਉਧਰ ਅਗਲੇ ਪੰਜਾਬ ਵਾਲਾ ਹਿੱਸਾ ਵਾ, ਦੜਬਾ ਹੋ ਗਿਆ, ਜਿਹੜੇ ਪਿੰਡ ਨੇ ਉਧਰ, ਉਹਦੇ ਵਿੱਚ ਜਾ ਕੇ ਉੱਥੇ ਫਿਰ ਪੰਜਾਬ ਦੇ ਵਿੱਚ ਐਂਟਰ ਹੋ ਜਾਂਦੀ ਹੈ। ਹੁਣ ਇੱਥੇ ਮਾਰ ਕੀ ਹੈ? ਕਿਉਂਕਿ ਜਿਹੜਾ ਇਹ ਸ਼ੰਭੂ ਬਾਰਡਰ ਦੀ ਗੱਲ ਕਰ ਰਹੇ ਆਪਾਂ, ਜਿੱਥੇ ਰੇਲਵੇ ਵਾਲਾ ਫਾਟਕ ਹੈ, ਪੁਲ ਹੈ ਜਿਹੜਾ ਰੇਲਵੇ ਵਾਲਾ, ਉੱਥੋਂ ਲੈ ਕੇ ਜਿਹੜਾ ਇਹ ਅੱਗੇ ਹਰਿਆਣੇ ਦੇ ਨਾਲ ਲੱਗਦਾ ਹਿੱਸਾ, ਜਿਹੜਾ ਹਰਿਆਣੇ ਵਾਲਾ ਪਾਸਾ, ਪਰਲੇ ਪਾਸੇ ਹਰਿਆਣੇ ਵਾਲੇ ਤੋਂ, ਉਸ ਤੋਂ 700 ਜਾਂ ਫਿਰ 600 ਮੀਟਰ ਦੂਰ ਇਹ ਨਿਜ਼ਾਮਪੁਰ ਦੇ ਉੱਤੇ ਇੱਕ ਬੰਨ੍ਹ ਲੱਗਿਆ ਹੋਇਆ, ਲੰਬਾ ਵੱਡਾ ਸਾਰਾ ਬੰਨ੍ਹ ਹੈ ਜਿਹੜਾ ਅੱਗੇ ਆਪਣਾ ਜਦੋਂ ਆਪਾਂ ਰੈਂਪ ਊਂਸਰ ਦੀ ਗੱਲ ਕਰਦੇ ਹਾਂ ਤਾਂ ਉੱਥੋਂ ਦੀ ਲੰਘ ਕੇ ਜਾਂਦੇ ਹਾਂ ਤਾਂ ਉਹ ਜਿਹੜਾ ਬੰਨ੍ਹ ਪਿੱਛੋਂ ਚੱਲਦਾ ਆ ਰਿਹਾ, ਕਿਉਂਕਿ ਉੱਥੇ ਤਕਰੀਬਨ 10-15 ਫੁੱਟ ਲੰਬਾ ਉਹ ਪਿੰਡ ਨੇ ਬਚਾਉਣ ਵਾਸਤੇ ਕੀਤਾ ਹੋਇਆ। ਕਿਉਂਕਿ ਉਹ ਦੇਖੋ, ਜਦੋਂ ਪਾਣੀ ਦੀ ਮਾਰ ਹੁੰਦੀ ਹੈ ਤਾਂ ਉੱਥੇ ਸਿੱਧੀ ਟੱਕਰ ਵੱਜਦੀ ਹੈ ਤਾਂ ਪਾਣੀ ਦਾ ਉੱਥੇ ਡਾਫ ਲੱਗ ਜਾਂਦੀ ਹੈ, ਉੱਥੋਂ ਵਾਪਸ ਪਾਣੀ ਫਿਰ ਪੰਜਾਬ ਵਾਲੇ ਪਾਸੇ, ਸੰਜਰਪੁਰ ਵਾਲੇ ਪਾਸੇ, ਬੱਲੋਪੁਰ ਵਾਲੇ ਪਾਸੇ, ਨਨਹੇੜੀ ਵਾਲੇ ਪਾਸੇ, ਇੱਧਰ ਵਾਲੇ ਪਾਸੇ ਫਿਰ ਮਾਰ ਕਰਦਾ ਹੈ ਜਿਹੜਾ ਪਾਣੀ ਹੈ, ਉਹ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦਾ ਹੈ। ਇੱਕ ਤਾਂ ਇਹ ਵੀ ਮਸਲੇ ਨੇ, ਜੇਕਰ ਬੰਨ੍ਹ ਪੱਕੇ ਕੀਤੇ ਜਾਣਗੇ ਤਾਂ ਹਰਿਆਣੇ ਵਿੱਚ ਪੰਜਾਬ ਸਰਕਾਰ ਕਿਵੇਂ ਸਫਾਈ ਕਰਵਾਵੇਗੀ? ਕਿਉਂਕਿ ਇਹ ਮੁੱਦਾ ਤਾਂ ਹੀ ਕਿਹਾ ਜਾ ਰਿਹਾ ਹੈ ਕਿ ਲੰਬੇ ਸਮੇਂ ਤੋਂ ਇਹ ਮੁੱਦਾ ਕੇਂਦਰ ਦਾ, ਜਾਂ ਤਾਂ ਕੇਂਦਰ ਅਕਵਾਇਰ ਕਰੇਗੀ ਤਾਂ ਇਹ ਮਸਲੇ ਹੱਲ ਹੋਣਗੇ। ਇਸੇ ਤਰ੍ਹਾਂ ਅੱਗੇ ਹੋਰ ਸਟੇਟਾਂ ਦੀ ਗੱਲ ਕਰ ਲਈਏ ਤਾਂ ਪੰਜਾਬ ਤੋਂ ਅੱਗੇ ਜਿਹੜਾ ਹਰਿਆਣੇ ਦਾ ਪਾਸਾ ਹੋ ਗਿਆ, ਰਾਜਸਥਾਨ ਦੀ ਵੀ ਗੱਲ ਕਰ ਲਈਏ ਤਾਂ ਉੱਥੇ ਵੀ ਸਟੇਟਾਂ, ਜਿਹੜੀ ਉਹ ਸਟੇਟ ਹੈ ਉੱਥੇ ਉਹਨਾਂ ਦੀ ਗੱਲ ਕਰੀਏ ਤਾਂ ਉੱਥੇ ਵੀ ਦਿੱਕਤ ਆਉਂਦੀ ਹੈ, ਫਿਰ ਉਹਨਾਂ ਦੇ ਵੀ ਦਿੱਕਤ ਨੇ ਇਸ ਚੀਜ਼ ਲੈ ਕੇ। ਇਹ ਕਿਉਂਕਿ ਪੰਜਾਬ ਦੇ ਵਿੱਚ ਤਕਰੀਬਨ 11 ਹਲਕੇ ਪ੍ਰਭਾਵਿਤ ਹੁੰਦੇ ਨੇ ਇਸ ਦੇ ਨਾਲ, ਘੱਗਰ ਦੇ ਨਾਲ, ਡੇਰਾਬੱਸੀ, ਰਾਜਪੁਰਾ, ਘਨੌਰ, ਸਨੌਰ, ਪਟਿਆਲਾ, ਸ਼ੁਤਰਾਣਾ, ਮਾਨਸਾ, ਸਰਦੂਲਗੜ੍ਹ, ਬੁਢਲਾਡਾ, ਇਸ ਤਰ੍ਹਾਂ ਦੇ 11 ਹਲਕੇ ਨੇ ਵਿਧਾਨ ਸਭਾ ਦੇ ਜਿਹੜੇ ਇਸ ਤੋਂ ਪੀੜਤ ਨੇ। ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸਲੇ ਦਾ ਹੱਲ ਕੀ ਹੋਵੇਗਾ? ਦੇਖੋ, ਪ੍ਰਸ਼ਾਸਨ ਦੇ ਵੱਲੋਂ ਹਮੇਸ਼ਾ ਇਹ ਗੱਲ ਜ਼ਰੂਰ ਕਹੀ ਜਾਂਦੀ ਹੈ। ਦੇਖੋ, ਜਿਵੇਂ ਹੁਣ ਸਰਾਲਾ ਹੈੱਡ ਹੈ, ਸਰਾਲਾ ਹੈੱਡ ਦੇ ਉੱਤੇ ਕੀ ਹੁੰਦਾ ਹੈ, ਜਦੋਂ ਪਾਣੀ ਚੜ੍ਹ ਕੇ ਆ ਜਾਂਦਾ, ਪੁਲ ਦੇ ਨੇੜੇ ਲੱਗ ਜਾਂਦਾ, ਤਾਂ ਉੱਥੇ ਬੁੱਟੀ, ਮਤਲਬ ਲੱਕੜੀ, ਅਨੇਕਾਂ ਤਰ੍ਹਾਂ ਕਬਾੜ ਫਸ ਜਾਂਦਾ ਹੈ। ਉਸ ਨੂੰ ਚੱਕ ਕੇ ਪ੍ਰਸ਼ਾਸਨ ਦੇ ਵੱਲੋਂ ਹਰ ਵਾਰੀ ਇੱਕ ਕਹਿ ਦਈਏ ਵੀ ਇੱਕ ਕੰਮ ਸਾਰਿਆ ਜਾਂਦਾ, ਬੁੱਤਾ ਸਾਰਿਆ ਜਾਂਦਾ, ਉਹਨੂੰ ਚੱਕ ਕੇ ਘੱਗਰ ਦੇ ਵਿੱਚ ਫਿਰ ਅੱਗੇ ਸੁੱਟ ਦਿੱਤਾ ਜਾਂਦਾ ਹੈ। ਜਦੋਂ ਫਿਰ ਅਗਲੇ ਪੁਲ ਦੇ ਕੋਲ ਜਾਂਦਾ ਹੈ ਤਾਂ ਉੱਥੇ ਫਿਰ ਉੱਥੋਂ ਜਿਹੜਾ ਪ੍ਰਸ਼ਾਸਨ ਹੁੰਦਾ ਹੈ, ਉੱਥੋਂ ਦੇ ਲੋਕ ਹੁੰਦੇ, ਫਿਰ ਉਹ ਉਹਨੂੰ ਕੱਢਦੇ ਹੁੰਦੇ ਨੇ। ਉਹ ਲਗਾਤਾਰ ਏਦਾਂ ਏਦਾਂ ਅੱਗੇ ਚੱਲਦਾ ਜਾਂਦਾ, ਜਦ ਕਿ ਉਸ ਨੂੰ ਕੱਢ ਕੇ ਉੱਥੋਂ ਹੀ ਵਾਪਸ ਕਿਤੇ ਵੱਖਰੀ ਢੇਰੀ ਲਾ ਦਿੱਤੀ ਜਾਵੇ ਤਾਂ ਨਾ ਕਿਤੇ ਨਾ ਕਿਤੇ ਹੋਵੇ ਨਾ ਕਿ ਵਿੱਚੋਂ ਦਰਿਆ ਦੇ ਵਿੱਚ ਫੇਰ ਸੁੱਟ ਦਿੰਦੇ ਨੇ, ਉਹ ਅੱਗੇ ਜਾ ਕੇ ਫੇਰ ਡਾਫ ਲੱਗ ਜਾਂਦੀ ਹੈ। ਹੁਣ ਘਨੌਰ ਦੀ ਗੱਲ ਕਰ ਰਹੇ ਹਾਂ ਆਪਾਂ। ਘਨੌਰ ਦੇ ਵਿੱਚ ਜੇਕਰ ਦੇਖੀਏ ਆਪਾਂ ਸਰਾਲਾ ਹੈੱਡ ਦੀ, ਆਪਣੀ ਤਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਵੀ ਹੜ੍ਹਾਂ ਤੇ ਹੰਢਾਉਣ ਨੂੰ ਤਾਂ ਪਿੰਡ ਰੱਖੇ ਆ, ਸਰਾਲਾ ਹੈੱਡ ਰੱਖਿਆ ਫੋਟੋਆਂ ਖਿਚਾਉਣ ਨੂੰ, ਕਿਉਂਕਿ ਹਰ ਵਾਰ ਪੰਜਾਬ ਦੇ ਵਿੱਚ ਜੇਕਰ ਦੇਖੀਏ, ਘਨੌਰ ਹਲਕੇ ਦੀ ਗੱਲ ਕਰ ਰਹੇ ਹਾਂ ਆਪਾਂ, ਸੰਜਰਪੁਰ ਤੋਂ ਲੱਗ ਜਾਈਏ ਆਪਾਂ, ਸੰਜਰਪੁਰ, ਬੱਲੋਪੁਰ, ਨਨੇੜੀ, ਊਂਸਰ, ਕਾਮੇ ਖੁਰਦ, ਜੰਡ ਮਘੋਲੀ, ਚਮਾਰੂ, ਕਪੂਰੀ ਵਾਲੇ ਪਾਸੇ ਗੱਲ ਕਰ ਲਈਏ, ਜਿੱਥੇ ਜਿਹੜੇ ਘੱਗਰ ਦੇ ਨਜ਼ਦੀਕ ਪਿੰਡ ਨੇ, ਲਾਛੜੂ ਖੁਰਦ ਹੈ, ਉੱਥੇ ਹਾਲੇ ਤੱਕ ਪ੍ਰਸ਼ਾਸਨ ਦੇ ਨੂੰ ਹੁਣ ਜੇਕਰ 2026 ਦੇ ਵਿੱਚ ਹੜ੍ਹਾਂ ਨੂੰ ਰੋਕਣ ਵਾਸਤੇ ਕੰਮ ਕਰਨਾ ਹੈ, ਤਾਂ ਜਦੋਂ ਹੜ੍ਹਾਂ ਤੋਂ ਪਹਿਲਾਂ ਉੱਥੇ ਜਿਹੜੇ ਥੈਲੇ ਨੇ, ਜਿਹੜੇ ਉੱਥੇ ਭਰੇ ਜਾਂਦੇ ਨੇ ਸਰਾਲਾ ਹੈੱਡ ਤੇ, ਤਾਂ ਉੱਥੋਂ 5000, 1000 ਵੱਖੋ ਵੱਖ ਪਿੰਡਾਂ ਦੇ ਵਿੱਚ ਉਹਨਾਂ ਥਾਵਾਂ ਦੇ ਉੱਤੇ ਰੱਖੇ ਜਾਣ, ਤਾਂ ਕਿ ਜੇਕਰ ਦਿੱਕਤ ਆਵੇ ਕੋਈ, ਉੱਥੋਂ ਚੱਕ ਕੇ ਲਾ ਦਿੱਤੇ ਜਾਣ ਵੀ ਜਿਹੜੇ ਨੱਕੇ ਟੁੱਟਦੇ ਹੁੰਦੇ ਨੇ ਪਿੰਡਾਂ ਦੇ ਵਿੱਚ। ਉੱਥੇ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਵੀ ਦਿੱਕਤ ਹੈ ਇੱਕ ਵੱਡੇ ਪੱਧਰ ਦੇ ਉੱਤੇ, ਜਦੋਂ ਪਾਣੀ ਆ ਜਾਂਦਾ, ਨਾ ਤਾਂ ਫਿਰ ਉੱਥੇ ਥੈਲੇ ਹੁੰਦੇ, ਮਿੱਟੀ ਤਾਂ ਪਿੰਡਾਂ 'ਚ ਹੁੰਦੀ ਨਹੀਂ ਕਿ ਪੱਟਣ ਵਾਸਤੇ, ਉਦੋਂ ਦਿੱਕਤ ਜਿਹੜੀ ਵੱਡੀ ਆਉਂਦੀ ਮਿੱਟੀ ਦੀ। ਕਿਉਂ ਹਾਂ, ਇਸ ਵਾਰ ਇਹ ਹੈਗਾ ਵੀ ਕਈ ਪਿੰਡਾਂ ਦੇ ਵਿੱਚ ਟਰਾਲੀਆਂ ਭਰ ਕੇ ਮਿੱਟੀ ਦੀਆਂ ਪਹਿਲਾਂ ਹੀ ਖੜਾ ਲਈਆਂ ਸੀ, ਜਿਸ ਤਰ੍ਹਾਂ ਪਿੱਛੋਂ ਆਵਾਜ਼ ਆ ਗਈ ਸੀ ਵੀ ਪਾਣੀ ਇੰਨਾ ਫੁੱਟ ਭੰਖਰਪੁਰ ਵੱਧ ਚੁੱਕਿਆ, ਕਿਉਂਕਿ ਭੰਖਰਪੁਰ ਤੋਂ ਜਿਹੜਾ ਫਾਸਲਾ ਸਰਾਲਾ ਹੈੱਡ ਦਾ 52 ਕਿਲੋਮੀਟਰ ਦਾ ਪੈਂਦਾ ਹੈ, ਇੱਥੇ ਪਾਣੀ ਆਉਣ ਵਾਸਤੇ ਸਿਰਫ 12 ਘੰਟੇ ਲੱਗਦੇ ਨੇ, ਜਿਸ ਦੇ ਕਰਕੇ ਪਹਿਲਾਂ ਹੀ ਲੋਕਾਂ ਦੇ ਵੱਲੋਂ ਪ੍ਰਬੰਧ ਕਰ ਲਏ ਗਏ, ਥੈਲੇ ਭਰ ਕੇ ਰੱਖ ਲਏ ਗਏ ਸੀ, ਮਿੱਟੀ ਹੋ ਗਈ ਸੀ, ਪਰ ਪਾਣੀ ਜ਼ਿਆਦਾ ਹੋ ਗਿਆ ਸੀ ਤਾਂ ਮਿੱਟੀ ਦੀ ਵੀ ਕਮੀ ਹੋ ਗਈ ਸੀ ਬੰਨ੍ਹ ਲਾਉਣ ਵਾਸਤੇ, ਉਦੋਂ ਮਿੱਟੀ ਨਹੀਂ ਮਿਲਦੀ। ਤਾਂ ਇਸ ਕਰਕੇ ਪ੍ਰਸ਼ਾਸਨ ਨੂੰ ਵੀ ਇਹ ਆਉਣ ਵਾਲੇ ਭਵਿੱਖ ਦੇ ਵਿੱਚ ਜ਼ਰੂਰ ਇਸ ਵੱਲ ਧਿਆਨ ਵੀ ਦੇਣਾ ਚਾਹੀਦਾ। ਜੇਕਰ ਸਫਾਈ ਨਹੀਂ ਹੁੰਦੀ, ਹਲੇ ਤੇ ਬਲ ਨਹੀਂ ਨਿਕਲਦੇ, ਹੋਰ ਕੁਝ ਨਹੀਂ ਹੁੰਦਾ, ਤਾਂ 26 ਦੇ ਵਿੱਚ, 27 ਦੇ ਵਿੱਚ ਜਿਹੜਾ ਅਗਲਾ ਸਮਾਂ ਆਉਣਾ, ਅਗਲਾ ਭਵਿੱਖ ਦੇ ਵਿੱਚ ਜੋ ਕੁਝ ਹੋਣਾ, ਤਾਂ ਉਸ ਤੋਂ ਪਹਿਲਾਂ ਜਿਹੜੇ ਪ੍ਰਭਾਵਿਤ ਪਿੰਡ ਨੇ ਘੱਗਰ ਦੇ ਲਾਗੇ ਦੇ, ਉੱਥੇ ਥੈਲੇ ਭਰਵਾ ਕੇ ਮਿੱਟੀ ਦੇ ਜ਼ਰੂਰ ਰੱਖੇ ਜਾਣ, ਤਾਂ ਕਿ ਜਿਹੜੇ ਬੰਨ੍ਹ ਜਿੱਥੋਂ ਖਤਰਾ ਹੁੰਦਾ ਟੁੱਟਣ ਦਾ, ਤਾਂ ਕਿ ਉੱਥੋਂ ਚੱਕ ਕੇ ਲਗਾਇਆ ਜਾ ਸਕੇ। ਕਿਉਂਕਿ ਪਿੰਡਾਂ ਦੇ ਵਿੱਚ ਜਦੋਂ ਘਰਾਂ ਦੇ ਵਿੱਚ ਬੰਨ੍ਹ ਲਗਾਉਂਦੇ ਆ ਤਾਂ ਉਦੋਂ ਵੀ ਮਿੱਟੀ ਨਹੀਂ ਮਿਲਦੀ, ਜਿਸ ਦੇ ਕਰਕੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਹੈ। ਪਰ ਇਹ ਕਈ ਕਮੀਆਂ ਨੇ, ਇਹ ਵੀ ਆਪਾਂ ਬਾਬਤ ਹਲੇ ਹੋਰ ਜਿਹੜੀ ਇਹਦੇ ਉੱਤੇ ਇੱਕ ਸਪੈਸ਼ਲ ਸਟੋਰੀ ਵੀ ਕਰਾਂਗੇ, ਪਰ ਇੱਕ ਬੇਸਿਕ ਆਪਾਂ ਗੱਲਬਾਤ ਅੱਜ ਸ਼ੁਰੂਆਤ ਕਰ ਰਹੇ ਹਾਂ। ਇਸ ਦੇ ਵਿੱਚ ਲਗਾਤਾਰ ਆਪਾਂ ਜੁੜਦੇ ਰਹਾਂਗੇ ਪਾਰਟ ਬਾਈ ਪਾਰਟ ਬਾਈ, ਕਿਉਂਕਿ ਆਪਾਂ ਜਦੋਂ 2004 ਦੀ ਗੱਲ ਕਰ ਰਹੇ ਹਾਂ ਜਾਂ ਫਿਰ 1998 ਦੀ ਗੱਲ ਕਰ ਰਹੇ ਹਾਂ, ਜਦੋਂ 2004 ਦੇ ਵਿੱਚ ਹੜ੍ਹ ਆਏ ਸੀ ਤਾਂ ਉਦੋਂ ਘਨੌਰ ਹਲਕੇ ਦੇ ਦੋ ਜਿਹੜੇ ਨੌਜਵਾਨ ਸੀ, ਉਹਨਾਂ ਦੀ ਮੌਤ ਹੋ ਗਈ ਸੀ। ਇੱਕ ਤਾਂ ਸੀ ਮਦਨਪੁਰ ਝਲੇੜੀ ਤੋਂ ਨੌਜਵਾਨ ਸੀ, ਉਹ ਕੁਵਾਰਾ ਸੀ, 20 ਕੁ ਸਾਲਾਂ ਦੀ ਉਮਰ ਸੀ ਉਹਦੀ, ਜਸਵੰਤ ਸਿੰਘ ਸੀ ਇੱਕ। ਇੱਕ ਜੰਡ ਮਘੋਲੀ ਤੋਂ ਸੀ, ਜਿਹੜਾ ਉੱਥੇ SYL ਦੇ ਉੱਤੇ ਜਿਹੜੀ ਆਪਾਂ ਪਿਛਲੇ ਰਿਪੋਰਟਾਂ ਦੇ ਮੁਤਾਬਕ ਗੱਲ ਕਰੀਏ ਤਾਂ ਜਿਹੜੇ ਅੰਕੜੇ ਦੀ ਗੱਲ ਕਰੀਏ ਤਾਂ ਉਹ ਸਾਈਕਲ ਦੇ ਉੱਤੇ ਪੱਠੇ ਲੈਣ ਗਿਆ ਸੀ SYL ਦਾ ਨਹਿਰ ਦੇ ਕੋਲ। ਉੱਥੇ ਉਹ ਸਾਈਕਲ ਦੇ ਉੱਤੇ ਪੱਠੇ ਲੈ ਕੇ ਆ ਰਿਹਾ ਸੀ ਤਾਂ ਜਾਂ ਤਾਂ ਉਹਦੇ ਸਾਈਕਲ ਦਾ ਸੰਤੁਲਨ ਹਿੱਲ ਗਿਆ ਜਾਂ ਉਹਦਾ ਪੈਰ ਤਿਸਲ ਗਿਆ, ਉਹ SYL ਦੇ ਵਿੱਚ ਡਿੱਗ ਗਿਆ ਸੀ। ਜਿਸ ਨੂੰ ਅੱਖੀਂ ਦੇਖਿਆ ਸੀ ਇੱਕ ਪਿੱਛੇ ਜਿਹੜਾ ਬੰਦਾ ਸੀ, ਜਿਹੜਾ ਇੱਕ ਹੋਰ ਸੀ, ਉਹਨੇ ਅੱਖੀਂ ਦੇਖਿਆ ਸੀ ਇਹ ਕੰਮ ਹੁੰਦਾ, ਉਹਨੂੰ ਡਿੱਗਦੇ ਆ। ਉਸ ਤੋਂ ਬਾਅਦ 2-3 ਦਿਨ ਬਾਅਦ ਉਹਦੀ ਜਿਹੜੀ ਲਾਸ਼ ਮਿਲਦੀ ਹੈ, GT road ਪਾਰ ਕਰਕੇ ਜਿਹੜਾ ਰੇਲਵੇ ਵਾਲਾ ਪੁਲ ਹੈ ਉੱਥੇ ਬੂਟੀ ਦੇ ਵਿੱਚ ਫਸ ਜਾਂਦਾ, ਤਾਂ 3 ਦਿਨ ਬਾਅਦ ਉੱਥੋਂ ਜਿਹੜੀ ਹੈ ਉਹ ਲਾਸ਼ ਕੱਢੀ ਜਾਂਦੀ ਹੈ। ਦਿਲਬਾਗ ਸਿੰਘ ਦਾ ਨੌਜਵਾਨ ਸੀ, ਉਸਨੇ ਲਾਸ਼ ਕੱਢੀ ਸੀ। ਉਦੋਂ ਜਿਹੜੇ ਆਪਣੇ ਇੱਥੇ SDM ਹੁੰਦੇ ਸੀ ਰਾਜਪੁਰੇ, ਉਹਨਾਂ ਦੇ ਵੱਲੋਂ ਉਹਨਾਂ ਨੂੰ ਇਨਾਮ ਦੇ ਵਜੋਂ 500 ਰੁਪਏ ਦਿੱਤਾ ਗਿਆ ਸੀ। ਬਾਅਦ ਦੇ ਵਿੱਚ ਉੱਥੇ ਆਪਣਾ ਸਨਮਾਨ ਕਰਨ ਦਾ ਵੀ, ਆਜ਼ਾਦੀ ਜਾਂ ਫਿਰ 15 ਅਗਸਤ ਨੂੰ ਆਜ਼ਾਦ ਦੇ ਉੱਤੇ ਸਨਮਾਨ ਕਰਨ ਦਾ ਵੀ ਉਹਦਾ ਐਲਾਨ ਕੀਤਾ ਗਿਆ ਸੀ। ਪਰ ਗੱਲ ਇੱਥੇ ਇਹ ਹੈ ਕਿ ਇਸੇ ਤਰ੍ਹਾਂ ਇੱਕ ਜੰਡ ਭੰਗੋਲੀ ਦਾ ਵੀ ਹੋਇਆ ਸੀ, ਪਰ ਉਹ ਨੌਜਵਾਨ ਦੇ ਉੱਤੇ ਜਦੋਂ ਉਹਦੀ ਡੈਥ ਹੋਈ ਸੀ ਤਾਂ ਪਰਿਵਾਰ ਕੁਆਰਾ ਸੀ, ਉਹਦਾ ਵਿਆਹ ਰੱਖਿਆ ਹੋਇਆ ਸੀ, ਤਾਂ ਪਰਿਵਾਰ ਨੇ ਸਿਹਰਾ ਬੰਨ੍ਹ ਕੇ ਉਹਦੇ ਮਤਲਬ ਇੱਕ ਜਿਹੜੇ ਰੀਤੀ ਰਿਵਾਜ ਹੁੰਦੇ ਜਾਂਦੇ ਵਕਤ ਆਪਾਂ ਦੇਖਦੇ ਹਾਂ ਨੌਜਵਾਨਾਂ ਦੇ ਨਾਲ ਜਿਵੇਂ ਹੁੰਦੇ ਆ ਨਾ, ਉਹ ਵੀ ਕੀਤੇ ਸੀ। ਉਹ ਬਹੁਤ ਦੁੱਖ ਦੀ ਰਗ ਹੈ ਇਹ ਇਲਾਕੇ ਦੀ, ਕਿਉਂਕਿ ਜਿਹੜਾ ਇਹ ਪਿੰਡ ਪ੍ਰਭਾਵਿਤ ਹੋਇਆ ਸੀ, ਇਹ SYL ਨਹਿਰ ਦੇ ਨਾਲ ਪ੍ਰਭਾਵਿਤ ਹੋਇਆ ਸੀ। ਭਾਵੇਂ ਅੱਜ ਰਾਜਨੀਤੀ SYL ਦੇ ਮੁੱਦੇ ਦੇ ਉੱਤੇ ਬਥੇਰੀ ਹੋ ਰਹੀ ਹੈ, ਪਰ ਅਸਲ ਦੇ ਵਿੱਚ ਹੱਲ ਇਹਦਾ ਵੀ ਨਹੀਂ ਕੱਢਿਆ ਜਾ ਰਿਹਾ। ਇਸੇ ਤਰ੍ਹਾਂ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਜੋ ਮਾਹੌਲ ਬਣੇ ਹੋਏ ਨੇ ਸਿਆਸੀ ਤੌਰ ਦੇ ਉੱਤੇ, ਹਾਂ ਕਮੇਟੀਆਂ ਪਹਿਲਾਂ ਹੀ ਬਣਦੀਆਂ ਰਹੀਆਂ ਨੇ। ਕਮੇਟੀ ਬਣਾਉਣ ਦੇ ਵਿੱਚ ਸਿਆਸਤ ਤੋਂ ਪ੍ਰੇਰਿਤ ਨਾ ਹੋਵੇ, ਸਿਆਸਤ ਤੋਂ ਦੂਰ ਹੋਵੇ, ਸਿਰਫ ਉਹਦੇ ਵਿੱਚ ਕਮੇਟੀ ਦੇ ਵਿੱਚ ਉਹ ਲੋਕ ਹੋਣ ਜਿਨ੍ਹਾਂ ਨੇ ਇਸ ਦਾ ਸੰਤਾਪ ਕਹਿ ਲਈਏ, ਇਸ ਦੀ ਪੀੜ ਕਹਿ ਲਈਏ, ਮੁੱਦਤਾਂ ਤੋਂ ਕਈ ਦਹਾਕਿਆਂ ਤੋਂ ਆਪਣੇ ਪਿੰਡੇ ਦੇ ਉੱਤੇ ਹੰਢਾਉਂਦੇ ਆ ਰਹੇ ਨੇ, ਨਾ ਕਿ ਉਹ ਜਿਹੜੇ ਦੂਰ ਦੁਰਾਡੇ ਜਿਹਦਾ ਨਾਲ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਕਿਉਂਕਿ ਇਹ ਜਿਹੜੇ ਮੁੱਦੇ ਨੇ, ਇਹ ਸੰਵੇਦਨਸ਼ੀਲ ਮੁੱਦੇ ਨੇ, ਇਹ ਲੋਕ ਹਿੱਤ ਦੇ ਮੁੱਦੇ ਨੇ। ਲੰਬੇ ਸਮੇਂ ਤੋਂ ਇਸ ਦੇ ਉੱਤੇ ਰਾਜਨੀਤੀ ਹੁੰਦੀ ਰਹੀ, ਕਈ MLA ਬਣ ਗਏ, ਕਈ ਲਹਿ ਗਏ। ਐਦਾਂ ਦੇ ਮਾਹੌਲ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਬਹੁਤ ਕੁਝ ਹੁੰਦਾ ਹੈ ਸਿਆਸਤ ਦੇ ਵਿੱਚ। ਹਾਂ, ਇਹ ਗੱਲ ਜ਼ਰੂਰ ਹੈ ਕਿ ਕੇਂਦਰ ਸਰਕਾਰ ਤੋਂ ਬਿਨਾਂ ਇਸ ਮਸਲੇ ਦਾ ਹੱਲ ਨਹੀਂ ਹੈਗਾ, ਕਿਉਂਕਿ ਜਾਂ ਤਾਂ ਫਿਰ ਜੇਕਰ ਹੁਣ ਗੱਲ ਇੱਕ ਹੋਰ ਆ ਜਾਂਦੀ ਸਰ, ਚੇਤੇ ਆ ਗਈ, ਜਦੋਂ ਕਹਿੰਦੇ ਵੀ ਇਹਦੇ ਵੱਟ ਕੱਢਣੇ ਆ ਨਾ, ਵਲ ਕੱਢਣੇ ਆ, ਇਹ ਵੀ ਵੱਡਾ ਔਖਾ ਕੰਮ ਹੈ। ਕਿਉਂਕਿ ਦੇਖੋ ਜਿਵੇਂ ਹੁਣ ਘੱਗਰ ਜਿੱਥੋਂ ਦੀ ਵਗ ਰਹੀ ਹੈ, ਜਿੱਥੇ ਸਿੰਚਾਈ ਦੇ ਲਈ ਆਪਣਾ ਕਿਸਾਨਾਂ ਦੇ ਵੱਲੋਂ ਆਪਣੇ ਅੰਜਨ ਰੱਖੇ ਹੋਏ ਨੇ, ਉੱਥੋਂ ਜੇਕਰ ਵੱਟ ਸਿੱਧਾ ਕੱਢ ਦਿੱਤਾ ਜਾਂਦਾ, ਜਿਹੜਾ ਉਹ ਖੇਤਰ ਜਿਹੜਾ ਅੱਜ ਇਸ ਦੇ ਉੱਤੇ ਪ੍ਰਭਾਵਿਤ ਹੈ ਜਾਂ ਫਿਰ ਕਹੇ ਤੇ ਨਿਰਭਰ ਉਹਦੀ ਖੇਤੀ ਹੈ, ਤਾਂ ਫਿਰ ਉਹ ਵਿਰੋਧ ਕਰਨਗੇ ਪਿੰਡਾਂ ਦੇ ਪਿੰਡ। ਇਹ ਵੀ ਵੱਡਾ ਸਵਾਲ ਹੋ ਜਾਂਦਾ। ਇਸ ਕਰਕੇ ਜੇਕਰ ਸਰਕਾਰ ਇਹਨੂੰ ਅਕਵਾਇਰ ਕਰਦੀ ਹੈ, ਉਹ ਅਕਵਾਇਰ ਕਰਕੇ ਇਹਦੇ ਬੰਨ੍ਹ ਮਜ਼ਬੂਤ ਕਰਦੀ ਹੈ, ਤਾਂ ਕਿਤੇ ਨਾ ਕਿਤੇ ਇਹਦੇ ਵਿੱਚ ਭਵਿੱਖ ਦੇ ਵਿੱਚ ਕੀ ਇਹ ਸਰਕਾਰ ਕਰ ਸਕਦੀ ਹੈ? ਜੇ ਅਕਵਾਇਰ ਕਰਨ ਦੀ ਗੱਲ ਆ ਜਾਂਦੀ ਹੈ, ਫਿਰ ਭਸੂੜੀ ਫਸ ਜਾਂਦੀ ਹੈ ਕਿ ਜਦੋਂ ਆਪਾਂ ਡੇਰਾਬੱਸੀ ਦੀ ਗੱਲ ਕਰਦੇ ਹਾਂ, ਉੱਥੇ ਦਾ 4-5 ਕਰੋੜ ਦਾ, ਘੱਗਰ ਦੇ ਨਜ਼ਦੀਕ 5-6 ਕਰੋੜ ਦਾ ਕਿੱਲਾ ਵੈ। ਜਦੋਂ ਅੱਗੇ ਅੱਗੇ ਆਉਂਦੇ ਆ ਤਾਂ ਅੱਗੇ ਰੇਟ ਘਟਦਾ ਜਾਂਦਾ ਹੈ, ਤਾਂ ਉੱਥੇ ਫਿਰ ਮੁਆਵਜ਼ੇ ਦੀ ਵੀ ਜਿਹੜੀ ਇਹ ਪੈਸੇ ਦਿੱਕਤ ਆਉਣੀ ਹੈ, ਕਿਉਂਕਿ ਦਿੱਕਤਾਂ ਬਹੁਤ ਨੇ, ਕਹਿਣੇ ਸੁਖਾਲੇ ਨੇ ਪ੍ਰਸ਼ਾਸਨ ਦੇ ਵੱਲੋਂ ਇਹ ਜਿਹੜੇ ਕੰਮ ਨੇ ਕਿਸ ਤਰ੍ਹਾਂ ਕੀਤੇ ਜਾਣਗੇ। ਇਹ ਰਾਜਨੀਤੀ ਤੋਂ ਉੱਪਰ ਉੱਠ ਕੇ ਲੋਕਾਂ ਨੂੰ ਸਹਿਯੋਗ ਦੇਣਾ ਪੈਣਾ ਸਰਕਾਰਾਂ ਦੇ ਨਾਲ, ਭਾਵੇਂ ਪੰਜਾਬ ਦੀ ਸਰਕਾਰ ਹੋਵੇ ਜਾਂ ਫਿਰ ਕੇਂਦਰ ਦੀ ਸਰਕਾਰ ਹੋਵੇ, ਉਸ ਮਸਲੇ ਦਾ ਹੱਲ ਕੱਢਣਾ ਪੈਣਾ। ਜੇਕਰ ਸਿਆਸਤ ਦੇ ਤੌਰ ਦੇ ਉੱਤੇ ਪ੍ਰੇਰਿਤ ਹੋਊਗਾ ਇਹ ਮੁੱਦਾ, ਤਾਂ ਭਵਿੱਖ ਦੇ ਵਿੱਚ ਕਦੇ ਵੀ ਇਸ ਮਸਲੇ ਦਾ ਹੱਲ ਨਹੀਂ ਹੋਵੇਗਾ। ਸੋ ਤੁਸੀਂ ਜੁੜ ਰਹੇ, ਤੁਹਾਨੂੰ ਇਸ ਟੌਪਿਕ ਦੇ ਉੱਤੇ ਲਗਾਤਾਰ ਹੋਰ ਸੀਰੀਜ਼ ਬਾਈ ਵੀਡੀਓ ਨੇ ਜਿਹੜੀ ਦਿੰਦੇ ਰਹਾਂਗੇ ਕਿ 1998 ਦੇ ਵਿੱਚ ਜਦੋਂ ਹੜ੍ਹ ਆਏ ਸੀ ਤਾਂ ਉਦੋਂ ਲੀਡਰਾਂ ਨੇ ਕੀ ਬਿਆਨ ਦਿੱਤੇ ਸੀ, ਉਸ ਤੋਂ ਬਾਅਦ 2004 ਦੇ ਵਿੱਚ ਕੀ ਕੁਝ ਸੀ। ਇੱਕ ਅੱਜ ਸੰਖੇਪ ਆਪਣੇ ਇੱਕ ਸ਼ੁਰੂਆਤ ਕੀਤੀ ਹੈ, ਇਸ ਬਾਬਤ ਆਪਾਂ ਖੁੱਲ੍ਹ ਕੇ ਗੱਲਬਾਤ ਹੈ ਆਪਾਂ ਵੀ ਕਰਾਂਗੇ, ਇਕੱਲਿਆਂ ਤੌਰ ਦੇ ਉੱਤੇ ਵੀ ਜਿਹੜੇ ਪ੍ਰਭਾਵਿਤ ਪਿੰਡਾਂ ਦੇ ਲੋਕ ਆ ਉਹਨਾਂ ਦੀ ਵੀ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਜਿਹੜੇ ਇਸ ਦਾ ਸੰਤਾਪ ਭੋਗ ਰਹੇ ਨੇ ਉਹ ਕੀ ਚਾਹੁੰਦੇ ਨੇ, ਇਸ ਦਾ ਮਸਲੇ ਦਾ ਹੱਲ ਕੀ ਹੈ ਅਸਲ ਦੇ ਵਿੱਚ, ਕੀ ਮੀਟਿੰਗਾਂ ਕਰਕੇ, ਇਕੱਠ ਕਰਕੇ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ, ਕੀ ਉਹ ਹੱਲ ਹੈ ਜਾਂ ਫਿਰ ਇਹਦਾ ਹੱਲ ਅਸਲ ਦੇ ਵਿੱਚ ਕੀ ਕੁਝ ਹੋਵੇਗਾ। ਸੋ ਤੁਸੀਂ ਜੁੜੋ ਪੁਆਧੀ ਪੰਜਾਬ ਦੇ ਨਾਲ। ਧੰਨਵਾਦ।